ہاں جی، تے کداں ہو ਸਾਰੇ، ٹھیک ہو؟ ਸਭ ਤੋਂ ਪਹਿਲੇ ਸਵਾਗਤ ਹੈ ਤੁਹਾਡਾ ਆਪਣੇ ਹੀ ਚੈਨਲ Hamza Rind 512 ਉੱਤੇ। ਪਿੱਛੇ ਜਿਹੇ ਮਸ਼ਹੂਰ ਕਬੱਡੀ ਪਲੇਅਰ Jaggu Hakamwala ਨੇ ਆਪਣੇ ਤੋਂ ਜੂਨੀਅਰ ਪਲੇਅਰ ਨੂੰ ਥੱਪੜ ਮਾਰਿਆ ਤੇ ਜਿਹਦਾ ਕਮੈਂਟਾਂ ਦੇ ਵਿੱਚ ਬੜੀ ਗੱਲ ਚੱਲੀ, ਜਿਹਦੇ ਬਾਅਦ ਜੱਗੂ ਨੇ ਲਾਈਵ ਆ ਕੇ ਮਾਫੀ ਮੰਗੀ। ਤੁਹਾਨੂੰ ਦੱਸ ਦਈਏ ਕਿ ਇਹ ਮੈਚ 2025 11 ਫਰਵਰੀ ਨੂੰ ਕਪੂਰਥਲਾ ਬਾਗੜੀਆਂ ਦੇ ਵਿੱਚ ਚੱਲ ਰਿਹਾ ਸੀ। ਜੱਗੂ ਨੇ ਇਸ ਖਿਡਾਰੀ ਨੂੰ ਜੱਫਾ ਮਾਰਨ ਤੋਂ ਬਾਅਦ ਥੱਪੜ ਮਾਰਿਆ। ਇਸ ਖਿਡਾਰੀ ਦਾ ਨਾਮ ਗੋਵੀ ਹੈ, ਜੋ ਇੱਕ ਨਰਮ ਤੇ ਗਰੀਬ ਪਰਿਵਾਰ ਚੋਂ ਬਿਲੋਂਗ ਕਰਦੇ ਨੇ। ਇਹ ਖਿਡਾਰੀ ਜ਼ਿਲ੍ਹਾ ਸੰਗਰੂਰ, ਤਹਿਸੀਲ ਲਹਿਰਾ ਗਾਗਾ ਦੇ ਰਾਏ ਤਰਾਨਾ ਦਾ ਰਹਿਣ ਵਾਲਾ ਹੈ। ਥੱਪੜ ਦੀ ਮਾਰੀ ਹੋਈ ਗਲਤੀ ਦੇ ਬਾਰੇ ਜੱਗੂ ਦੀ ਆਓ ਹੁਣ ਵੀਡੀਓ ਵੇਖਦੇ ਹਾਂ ਕਿ ਜੱਗੂ ਨੇ ਕੀ ਕਿਹਾ ਇਸ ਬਾਰੇ।
ਪਹਿਲਾਂ ਤਾਂ ਬਾਈ ਸਾਰਿਆਂ ਨੂੰ, ਆਪਣੇ ਚਾਹਣ ਵਾਲਿਆਂ ਨੂੰ, ਸਾਰਿਆਂ ਨੂੰ ਵੀ ਸੌਰੀ ਹਨਾ, ਕੱਲ੍ਹ ਗਰਾਊਂਡ 'ਚ ਜਿਹੜੀ ਗੱਲਬਾਤ ਹੋ ਗਈ। ਤੇ ਬਾਈ ਉਹ ਗੱਲ ਪਤਾ ਕੀ ਸੀ ਹਨਾ, ਉਹ ਸਟਰਗਲ ਚੱਲੀ ਜਾਂਦਾ ਸੀ ਬਾਈ, ਤੇ ਉਹ ਮੁੰਡਾ ਜ਼ੋਰ ਮਾਰੀ ਜਾਂਦਾ ਸੀਗਾ ਤੇ ਉਹਦੇ ਗਿੱਟੇ ਤੇ ਆ ਗਿਆ ਭਾਰ। ਉਹਨੇ ਇੱਕੋ ਲਖਤ ਤਿੰਨ ਚਾਰ ਵਾਰੀ ਮੇਰੇ ਸਿਰ 'ਚ ਐਵੇਂ ਮਾਰਿਆ, ਮੈਨੂੰ ਲੱਗਿਆ ਵੀ ਮੇਰੇ ਮਾਰਦਾ ਹਨਾ, ਤਾਂ ਕਰਕੇ ਐਵੇਂ ਵੱਜਿਆ। ਤੇ ਇਹੀ ਜਿਹੀ ਬਾਈ ਕੋਈ ਗੱਲ ਨਹੀਂ ਹੈਗੀ। ਜਿਹੜਾ ਉਹ ਗੋਗੋ ਆ, ਉਹ ਆਪਣਾ ਭਾਈ ਆ, ਠੀਕ ਆ। ਉਹ ਗਲਤੀ ਆ ਬਾਈ ਆਪਣੀ ਯਾਰ, ਥੱਪੜ ਵੱਜਿਆ ਉਹਦੇ ਹਨਾ, ਸੌਰੀ ਬਾਈ।
ਸੋ ਤੁਸੀਂ ਇਸ ਵੀਡੀਓ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਵੀਡੀਓ ਅਗਰ ਅੱਛੀ ਲੱਗੀ ਤੇ ਆਪਣੇ ਹੀ ਚੈਨਲ Hamza Rind 512 ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਂ ਕਿ ਅਗਲੀ ਮਜ਼ੀਦ ਵੀਡੀਓ ਤੁਹਾਡੇ ਤੱਕ ਪਹੁੰਚ ਜਾਵੇ ਸਭ ਤੋਂ ਪਹਿਲਾਂ ਤੇ ਸਭ ਤੋਂ ਤੇਜ਼। ਮਿਲਦੇ ਹਾਂ ਹੁਣ ਅਗਲੀ ਵੀਡੀਓ ਵਿੱਚ ਕੁਛ ਨਵਾਂ ਲੈ ਕੇ, ਤਬ ਤੱਕ ਖੁਦਾ ਹਾਫਿਜ਼।